ਬਹੁਤ ਬੁਰਾ ਹਾਲ ਆ ਵੀਰੇ।
ਇਹ ਸੰਗੋਵਾਲ ਸਾਰਾ ਰੋਡ ਟੁੱਟਿਆ ਆ।
ਤੇ ਡੇਹਲੋਂ ਤੋਂ ਲੈ ਕੇ ਸ਼ੰਕਰ ਤੱਕ ਬੁਰਾ ਹਾਲ ਹੀ ਆ।
ਕੀ ਅਦਾਰੇ ਨਾਲ ਸਰਕਾਰੀ ਲੱਗ ਗਿਆ, ਉਹਦੀ ਹਾਲਤ ਕੀ ਹੋਈ ਆ ਹੁਣ ਤੱਕ? ਆਪਣੀ ਮਾਨ ਸਰਕਾਰ ਲੈ ਕੇ ਆਈ ਆ ਲੈਂਡ ਪੂਲਿੰਗ ਨੀਤੀ। ਉਹ ਕਹਿੰਦੇ ਜੀ ਸ਼ਹਿਰਾਂ ਦਾ ਵਿਕਾਸ ਕਰਨਾ, ਉੱਥੇ ਲੋਕ ਵਸਾਉਣੇ ਆ ਲਿਆ ਲਿਆ ਕੇ। ਇਹ ਪਿੰਡਾਂ ਦਾ ਵਿਕਾਸ ਉਹਨਾਂ ਨੇ ਕਰਤਾ ਪਹਿਲਾਂ ਹੀ। ਆਹ ਦੇਖੋ, ਪਿੰਡਾਂ ਦਾ ਵਿਕਾਸ ਦਿਖਾ ਰਿਹਾ ਤੁਹਾਨੂੰ। ਇਹ ਹੈਗਾ ਪਿੰਡ ਘਣਗਸ। ਜੱਟ ਤਾਂ ਵੱਟ ਪਿੱਛੇ ਬੰਦਾ ਵੱਢ ਦਿੰਦੇ ਨੇ। ਇੱਥੇ ਫੇਰ 24,000 ਏਕੜ ਤੇ ਕਬਜ਼ਾ ਕਰਨ ਨੂੰ ਫਿਰਦੀ ਆ ਦਿੱਲੀ ਵਾਲੀ ਸਰਕਾਰ। ਕਿਉਂਕਿ ਮੈਨੂੰ ਨਹੀਂ ਲੱਗਦਾ ਵੀ ਭਗਵੰਤ ਮਾਨ ਇਸ ਕੰਮ ਲਈ ਜੇ ਛੇਤੀ ਰਾਜੀ ਹੋਇਆ ਹੋਣਾ। ਇਹਦਾ ਸਾਫ਼ ਜ਼ਾਹਰ ਆ ਵੀ ਇਹਨਾਂ ਨੇ ਜਿਹੜੇ ਪੁੱਡਾ ਜਾਂ ਗਲਾਡਾ, ਉਹਦੀ ਜਿਹੜੀ ਅਹੁਦੇਦਾਰੀ ਆ, ਉਹ ਤਾਂ ਇਹਨਾਂ ਨੇ ਚੀਫ ਸੈਕਟਰੀ ਨੂੰ ਦੇਤੀ ਆ। ਮੁੱਖ ਮੰਤਰੀ ਨੂੰ ਤਾਂ ਵਿੱਚੋਂ ਕੱਢ ਹੀ ਦਿੱਤਾ ਉਹਦੇ। ਮੁੱਖ ਮੰਤਰੀ ਨੂੰ ਇਸੇ ਹੁਣ ਲੱਗਦਾ ਹੀ ਆ, ਅੰਦਾਜ਼ਾ ਹੀ ਆ ਵੀ ਮੁੱਖ ਮੰਤਰੀ ਵਿਰੋਧ ਕਰਦਾ ਹੋਣਾ, ਕਿਉਂਕਿ ਉਹ ਹੈਗਾ ਪੰਜਾਬ ਦਾ ਹੀ ਆ, ਪਿੰਡਾਂ ਵਾਲਾ ਹੀ ਆ, ਉਹਨੂੰ ਪਤਾ ਵੀ ਪੰਜਾਬੀ ਵੱਟ ਪਿੱਛੇ ਬੰਦਾ ਵੱਢ ਦਿੰਦੇ ਨੇ ਤੇ 24,000 ਏਕੜ ਜ਼ਮੀਨ ਉਹ ਵੀ ਮੁਫਤ ਵਿੱਚ ਕਿੱਥੋਂ ਦੇ ਦੇਣਗੇ ਉਹ। ਉਹਨੇ ਆਨਾਕਾਨੀ ਕੀਤੀ ਹੋਣੀ ਆ ਲਾਜ਼ਮੀ, ਪਰ ਇਹ ਜਿਹੜੇ ਨੇ ਦਿੱਲੀ ਵਾਲੇ ਬਾਊ ਜੀ ਹੋਣੀ ਨੇ, ਇਹਨਾਂ ਨੂੰ ਪੰਜਾਬ ਦੇ ਹਾਲਾਤ ਪਤਾ ਨਹੀਂ। ਇਹਨਾਂ ਨੇ ਡੁੱਬਦੀ ਯਾਰ ਇਹ ਪਾਰਟੀ ਖੜ੍ਹੀ ਕੀਤੀ ਸੀ ਪੰਜਾਬੀਆਂ ਨੇ, ਇਹਨਾਂ ਦਾ ਧੰਨਵਾਦ ਤਾਂ ਕੀ ਕਰਨਾ ਸੀਗਾ, ਉਲਟਾ ਆ ਕੇ ਯਾਰ ਇਹਨਾਂ ਦੇ ਤੁਸੀਂ ਘਰ ਢਾਉਣ ਲੱਗ ਪਏ, ਜ਼ਮੀਨਾਂ ਖੋਹਣ ਲੱਗ ਪਏ ਇਹਦੀਆਂ। ਚੰਗਾ ਤੁਸੀਂ ਸਿਲਾ ਦੇ ਰਹੇ ਹੋ ਯਾਰ ਇੱਕ ਤੁਹਾਡੀ ਮਤਲਬ ਪਾਰਟੀ ਜਿਉਂਦੀ ਰੱਖਣ ਦਾ। ਜਿਹੜੀਆਂ ਤੁਸੀਂ ਵਾਅਦੇ ਗੱਲਾਂ ਕਰਕੇ ਆਏ ਸੀ, ਜਿਹੜੀਆਂ ਆਸਾਂ ਲਾ ਕੇ ਆਏ ਸੀਗੇ, ਉਹਨਾਂ ਤੇ ਤੁਸੀਂ ਖਰੇ ਨਹੀਂ ਉਤਰੇ। ਹੁਣ ਚੰਗੇ ਭਲੇ ਵਸਦੇ ਪਿੰਡ ਨੇ ਉਹ, ਉਹਨਾਂ ਨੂੰ ਉਜਾੜੋਗੇ। ਉੱਥੇ ਆ ਕੇ ਵਸਾਉਣਾ ਕੀ ਇਹਨਾਂ ਨੂੰ, ਇਹ ਤਾਂ ਦੱਸ ਦਿਓ, ਕੌਣ ਬੰਦੇ ਤੁਹਾਡੇ ਤੋਂ ਮੰਗ ਕਰ ਰਹੇ ਨੇ ਵੀ ਹਾਂ ਜੀ ਇੱਥੇ ਸਾਨੂੰ ਕਲੋਨੀਆਂ ਦੇਵੋ ਕੱਟ ਕੇ, ਅਸੀਂ ਇੱਥੇ ਰਹਿਣ ਲੱਗਣਾ। ਵਸਦੇ ਪਿੰਡੋਂ ਚੰਗਾ ਯਾਰ ਤੁਸੀਂ ਇਹ ਕੀਤਾ, ਇੱਥੇ ਹਰੇ ਭਰੇ ਮਤਲਬ ਤੁਸੀਂ ਖੇਤ ਉਜਾੜ ਕੇ ਕੰਕਰੀਟ ਦਾ ਜੰਗਲ ਉਸਾਰੋਗੇ। ਕੀ ਗੱਲ, ਇਹ ਵਾਤਾਵਰਨ ਨਾਲ ਛੇੜਖਾਨੀ ਨਹੀਂ? ਜਿਹਨੂੰ ਆ ਕੀ ਕਹਿੰਦੇ ਹੁੰਦੇ ਨੇਗੇ, ਜਿਹੜੀ ਵਾਤਾਵਰਨ ਦੇ ਵਿੱਚ ਡਿਫਰੈਂਸ ਆਉਂਦੇ ਨੇ, ਕੁਦਰਤ ਦੇ ਨਾਲ ਵਾਤਾਵਰਨ ਦੇ ਨਾਲ ਸਿੱਧੀ ਛੇੜਛਾੜ ਆ ਇਹ। ਇਹ ਬੇਨਤੀ ਹੈ, ਜਿਹੜੇ ਵਸਦੇ ਪਿੰਡ ਨੇ ਤੁਸੀਂ ਉਹਨਾਂ ਵੱਲ ਧਿਆਨ ਦੇਵੋ, ਪਿੰਡਾਂ ਦੀ ਹਾਲਤ ਦੇਖੋ ਜਾ ਕੇ। ਆਹ ਰਿਪੋਰਟ ਮੈਂ ਤਿਆਰ ਕੀਤੀ ਹੈ ਇੱਕ, ਪਿੰਡਾਂ ਦੀਆਂ ਸੜਕਾਂ ਦਾ ਹਾਲ ਦੇਖੋ ਤੁਸੀਂ, ਕਿਵੇਂ ਨਰਕ ਵਰਗੇ ਹਾਲਾਤ ਹੋਏ ਪਏ ਨੇ। ਆਹ ਜਿਹੜੇ ਫੰਡ ਦਿੱਤੇ ਸੀ ਸਰਕਾਰ ਨੇ ਡਿਵੈਲਪਮੈਂਟ ਦੇ ਲਈ, ਸਾਰੇ ਵਾਪਸ ਫੰਡ ਜਮ੍ਹਾਂ ਕਰਵਾ ਲਏ ਨੇ ਵਾਪਸ, ਕਹਿੰਦੇ ਮੋੜੋ। ਆਹ ਸਾਡੇ ਇੱਥੇ ਰੁੜਕਾ ਖੱਡੇ ਰੋਡ ਦੇ ਉੱਤੇ ਇੱਕ ਲੁੱਕ ਪਲਾਂਟ ਬਣਿਆ ਹੋਇਆ ਸੀਗਾ, ਬਜਰੀ ਪਲਾਂਟ, ਉਹ ਬੰਦ ਪਿਆ, ਉੱਥੇ ਕਾਂ ਬੋਲਦੇ ਨੇ। ਜਦ ਕਿ ਤੁਹਾਨੂੰ ਚਾਹੀਦਾ ਸੀਗਾ, ਪਤਾ ਸੀ ਸਰਕਾਰ ਨੂੰ ਵੀ ਮੂਹਰੇ ਬਰਸਾਤਾਂ ਆ ਰਹੀਆਂ ਨੇ, ਉਦੋਂ ਪਹਿਲਾਂ ਪਹਿਲਾਂ ਇਹਨੂੰ ਸੜਕਾਂ ਦਾ ਤਿਆਰੀ ਪਹਿਲਾਂ ਕਰ ਲੈਣੀ ਚਾਹੀਦੀ ਸੀਗੀ। ਪਰ ਉੱਧਰ ਤਾਂ ਧਿਆਨ ਹੀ ਨਹੀਂ ਯਾਰ, ਮੁੱਦੇ ਹੋਰ ਹੀ ਪਾਸੇ ਲਈ ਫਿਰਦੇ ਹੋ ਤੁਸੀਂ। ਨਾ ਤਾਂ ਨਸ਼ਾ ਮੁੱਕਿਆ ਪੰਜਾਬ ਦੇ ਵਿੱਚੋਂ, ਚਿੱਟੇ ਟੀਕੇ ਲਾ ਲਾ ਕੇ ਮੁੰਡੇ ਉਹ ਮਰ ਰਹੇ ਨੇ। ਕੋਈ ਬੇਰੁਜ਼ਗਾਰੀ ਆ, ਉਹ ਉੱਕਣੀ ਚੱਲ ਰਹੀ ਆ, ਕੋਈ ਮੁੰਡਿਆਂ ਦਾ ਰੁਜ਼ਗਾਰ ਨਹੀਂ। ਜਿਹੜੇ ਰੁਜ਼ਗਾਰ ਦੇ ਮੌਕੇ ਆਉਂਦੇ ਨੇ, ਉਹ ਤੁਸੀਂ ਬਾਹਰਲੇ ਸੂਬੇ ਵਾਲੇ ਮੁੰਡਿਆਂ ਨੂੰ ਦੇਈ ਜਾਂਦੇ ਹੋ। ਕਿਤੇ ਹਿਮਾਚਲ ਵਾਲੇ ਫਿੱਟ ਕਰਦੇ, ਕਿਤੇ ਹਰਿਆਣਾ ਵਾਲੇ, ਕਿਤੇ ਦਿੱਲੀ ਵਾਲੇ। ਪੰਜਾਬ ਦੇ ਮੁੰਡੇ ਉੱਕਣੀ ਫੇਰ ਵਿਹਲੇ, ਉਹ ਵਿਚਾਰੇ ਨਸ਼ਾ ਨਹੀਂ ਕਰਨਗੇ, ਹੋਰ ਕੀ ਕਰਨਗੇ?
ਤੁਸੀਂ ਮਾੜਾ ਜਿਹਾ ਪਿੰਡਾਂ 'ਚ ਆ ਜਾਓ, ਨਹੀਂ ਤਾਂ 1.5 ਸਾਲ ਰਹਿ ਗਿਆ, ਤੁਹਾਡੀ ਸਰਕਾਰ ਤਾਂ ਵਾਪਸ ਕੋਈ ਸੰਭਾਵਨਾ ਹੈ ਨਹੀਂ ਆਉਣ ਦੀ। ਤੁਹਾਨੂੰ ਇਹੀ ਲੱਗ ਰਿਹਾ ਹੋਣਾ ਨਾ ਵੀ ਕਾਂਗਰਸ ਵਾਲੇ ਪਾਟੇ ਫਿਰਦੇ ਨੇ ਤੇ ਅਕਾਲੀ ਦਲ ਨੂੰ ਖਤਮ ਹੋਇਆ ਹੋਇਆ। ਲੋਕਾਂ ਦਾ ਕੁਝ ਨਹੀਂ ਪਤਾ। ਲੋਕਾਂ ਨੇ ਪਿਛਲੀ ਵਾਰ ਵੀ ਕਾਂਗਰਸ ਨੂੰ ਹਰਾਉਣ ਖਾਤਰ ਹੀ ਇਹ ਤੁਹਾਨੂੰ ਝਾੜੂ ਵਾਲਿਆਂ ਨੂੰ ਜਿਤਾਇਆ ਸੀਗਾ। ਤੁਸੀਂ ਆਹ ਹਾਲਤ ਦੇਖੋ ਪਹਿਲਾਂ ਪਿੰਡਾਂ ਵਾਲਿਆਂ ਦੀ, ਲੋਕਾਂ ਦੀਆਂ ਜਿਹੜੇ ਛੋਟੇ ਛੋਟੇ ਸਕੂਲਾਂ ਵਾਲੀਆਂ ਗੱਡੀਆਂ ਨੇ ਪਿੰਡਾਂ ਦੇ ਵਿੱਚ, ਉਹ ਜ਼ਿਆਦਾ ਚੱਲਦੀਆਂ ਨੇ। ਕਿੰਨੇ ਹਾਦਸੇ ਹੁੰਦੇ ਨੇ ਹਰੇਕ ਹਫ਼ਤੇ 10 ਦਿਨਾਂ ਬਾਅਦ ਕੋਈ ਨਾ ਕੋਈ ਖਬਰ ਆ ਜਾਂਦੀ, ਕਿਤੇ ਬੱਚਾ ਕਿਵੇਂ ਹੋ ਗਿਆ, ਕਿਤੇ ਇੱਕ ਦੁਰਘਟਨਾ, ਦੁਖਦਾਈ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਹੁਣ ਉਹਨਾਂ 'ਚ ਇਹ ਵੀ ਜ਼ਿੰਮੇਵਾਰੀ ਹੈ, ਡਰਾਈਵਰ ਕਿੰਨਾ ਮਤਲਬ ਹੋ ਜਾਂਦਾ ਹਾਈਪਰ ਵੀ, ਮਤਲਬ ਗੱਡੀ ਇਹੋ ਜਿਹੇ ਸੜਕਾਂ, ਘਟੀਆ ਸੜਕਾਂ ਨੇ। ਆਹ ਦੋ ਟਾਇਰ ਤਾਂ 4 ਮਹੀਨਿਆਂ ਦੇ ਵਿੱਚ ਮੇਰੀ ਗੱਡੀ ਦੇ ਪਾੜ ਗਏ ਨੇ। ਮੈਂ ਵੀ ਸਕੂਲ ਬੱਸ ਆਪਰੇਟਰ ਹਾਂ। ਇੰਨੀਆਂ ਸੜੀਆਂ ਹੋਈਆਂ ਘਟੀਆ ਸੜਕਾਂ ਨੇ, ਕਿਸੇ ਪਾਸੇ ਲੰਘਣ ਨੂੰ ਰਾਹ ਨਹੀਂ, ਗਿੱਠ ਗਿੱਠ ਟੋਏ ਨੇ, ਟਾਪ ਗੇਅਰ ਤਾਂ ਪੈਂਦਾ ਹੀ ਹੈ ਨਹੀਂ। ਤੇ ਸਾਡੀਆਂ ਗੱਡੀਆਂ ਸੁਣਸਣੇ ਵਾਂਗੂ ਖੜਕੀਆਂ ਪਈਆਂ ਨੇ। ਆਹ ਡਰਾਈਵਰ ਸਾਰੇ ਕੀ ਮੰਗ ਕਰ ਰਹੇ ਨੇ ਵੀ ਸੜਕਾਂ ਦੀ ਸਾਰ ਲੈ ਲਓ ਯਾਰ, ਜਿੱਥੇ ਕੰਮ ਕਰਨ ਵਾਲੇ ਉੱਧਰ ਤਾਂ ਤੁਹਾਡਾ ਧਿਆਨ ਹੀ ਹੈ ਨਹੀਂ। ਭਗਵੰਤ ਮਾਨ ਸਾਹਿਬ ਕਹਿੰਦੇ ਨੇ ਵੀ ਹਾਂ ਜੀ, ਸਰਕਾਰ ਆਪ ਕਲੋਨੀਆਂ ਕੱਟੂਗੀ, ਸਰਕਾਰੀ ਕਲੋਨੀਆਂ ਕੱਟਾਂਗੇ, ਬਹੁਤ ਵਧੀਆ ਕੱਟਾਂਗੇ ਤੇ ਲੋਕ ਉਹਦੇ 'ਚ ਰਹਿਣਗੇ, ਵਧੀਆ ਕਲੋਨੀਆਂ ਬਣਨਗੀਆਂ ਉਹ। ਤੁਸੀਂ ਹੁਣ ਤੱਕ ਦਾ ਇਤਿਹਾਸ ਦੇਖੋ ਵੀ ਜਿਹੜੀ ਅਦਾਰੇ ਨਾਲ ਸਰਕਾਰੀ ਲੱਗ ਗਿਆ, ਉਹਦੀ ਹਾਲਤ ਕੀ ਹੋਈ ਆ ਹੁਣ ਤੱਕ। ਕਿਤੇ ਦੇਖਿਆ ਕੋਈ? ਰੋਡਵੇਜ਼ ਦੀਆਂ ਬੱਸਾਂ ਲੈ ਲਓ, ਸਰਕਾਰੀ ਨੇ, ਉਹਨਾਂ ਦਾ ਕੀ ਹਾਲਤ ਆ। ਸਰਕਾਰੀ ਸਕੂਲ ਦੇਖ ਲਓ, ਉਹਨਾਂ ਦੀਆਂ ਕੀ ਹਾਲਤਾਂ ਨੇ। ਪ੍ਰਾਈਵੇਟ ਸਕੂਲ ਦੇਖ ਲਓ ਕਿੱਥੇ ਨੇ। ਸਰਕਾਰੀ ਹਸਪਤਾਲ ਦੇਖ ਲਓ ਕੀ ਹਾਲਤ ਆ, ਤੇ ਸਰਕਾਰੀ ਸਕੂਲ, ਪ੍ਰਾਈਵੇਟ ਹਸਪਤਾਲ ਦੇਖ ਲਓ, ਉਹਨਾਂ ਦੇ ਕਿੰਨੇ ਵਧੀਆ ਨੇਗੇ। ਕੋਈ ਵੀ ਅਦਾਰਾ ਦੇਖ ਲਓ ਤੁਸੀਂ। ਆ BSNL ਤਾਂ ਖਤਮ ਹੀ ਕਰਤਾ, ਸਰਕਾਰੀ ਸੀਗਾ, ਤੇ ਪ੍ਰਾਈਵੇਟ ਕੰਪਨੀਆਂ ਕਿੰਨੀਆਂ ਵਧੀਆ ਚੱਲ ਰਹੀਆਂ ਨੇ। ਸਰਕਾਰੀ ਬੈਂਕਾਂ ਨੇ, ਉਹਨਾਂ ਦੇ ਹਾਲਤ ਦੇਖ ਲਓ, ਲੋਕ ਜਾਣ ਤੋਂ ਡਰਦੇ ਆ ਉੱਥੇ, ਨਾ ਕੋਈ ਬੈਂਕ ਕਰਮਚਾਰੀ ਚੱਜ ਨਾਲ ਗੱਲ ਨਹੀਂ ਕਰਦਾ ਕੋਈ। ਤੇ ਆ ਪ੍ਰਾਈਵੇਟ ਬੈਂਕਾਂ ਨੇ, HDFC ਵਾਲੀਆਂ, ਮਾੜਾ ਜਿਹਾ ਉਹਨਾਂ ਨੂੰ ਪਤਾ ਲੱਗ ਜਾਏ ਵੀ ਕਸਟਮਰ ਨੂੰ ਆਹ ਪ੍ਰੋਬਲਮ ਆ, ਉਹ ਜਦੀ ਭੱਜੇ ਜਾਂਦੇ ਨੇ, ਜਦੀ ਮੌਕੇ ਦੇ ਮਸਲੇ ਹੱਲ ਕਰਦੇ ਨੇ। ਸਰਕਾਰੀ ਜਿਹਦੇ ਨਾਲ ਸਰਕਾਰੀ ਲੱਗ ਗਿਆ ਤਾਂ ਵੈਸੇ ਹੀ ਬੇੜਾ ਗਰਕ ਆ। ਤੇ ਕੀ ਗਰੰਟੀ ਆ ਵੀ ਇੱਥੇ ਤੁਸੀਂ ਸਰਕਾਰੀ ਕਲੋਨੀਆਂ ਕੱਟ ਦੋਗੇ ਤੇ ਇਹ ਸਹੀ ਚੱਲਣਗੀਆਂ? ਤੇ ਇੰਨੀ ਲੋਕਾਂ ਨੂੰ ਤੁਸੀਂ ਬੇਜ਼ਮੀਨੇ ਕਰਕੇ ਯਾਰ ਉਹ ਜਾਣਗੇ ਕਿੱਥੇ, ਜਿਨ੍ਹਾਂ ਨੇ ਸਾਡਾ ਖੇਤੀ ਸਾਡਾ ਕਿੱਤਾ ਵੀਰੇ, ਸਾਨੂੰ ਵਿਰਾਸਤ ਆ ਸਾਡੀ ਖੇਤੀ। ਨਾਲੇ ਭਗਵੰਤ ਸਿੰਘ ਜੀ, ਤੁਹਾਨੂੰ ਤਾਂ ਪਤਾ ਸਾਰਾ ਕੁਛ, ਪੰਜਾਬੀਆਂ ਦੀ ਵਿਰਾਸਤ ਆ ਖੇਤੀ, ਇਹ ਨਾ ਖੋਹੋ, ਇਹਦਾ ਵੱਟ ਪਿੱਛੇ ਬੰਦਾ ਮਾਰ ਦਿੰਦੇ ਨੇ। ਤੇ ਤੁਸੀਂ 24,000 ਏਕੜ ਜ਼ਮੀਨ ਦੱਬਣ ਲੱਗੇ ਹੋ ਵੀ ਫ੍ਰੀ 'ਚ। ਭੁੱਲ ਜਾਓ ਤੁਸੀਂ ਜਿਹੜਾ ਵਸੇ ਹੋਏ ਪਿੰਡ ਨੇ, ਪਿੰਡ ਤੋਂ ਵਸਦੇ ਰਹਿਣ ਦਿਓ ਪਿੰਡਾਂ ਨੂੰ। ਤੁਹਾਨੂੰ ਐਡੇ ਯਾਰ ਮਾਣ ਨਾਲ, ਮੈਂ ਤਾਂ ਹੈਰਾਨ ਦੀ ਗੱਲ ਆ ਯਾਰ, ਇੰਨਾ ਤੁਹਾਨੂੰ ਪਿਆਰ ਦਿੱਤਾ ਪੰਜਾਬੀਆਂ ਨੇ, ਤੁਸੀਂ ਆਹ ਮੁੱਲ ਮੋੜ ਰਹੇ ਹੋ ਪੰਜਾਬੀਆਂ ਦਾ ਯਾਰ ਪਿਆਰ ਦਾ। ਕਿਸੇ ਪਾਸੇ ਦਾ ਤੁਸੀਂ ਨੌਕਰੀਆਂ ਭਰਤੀਆਂ ਕਰਦੇ ਹੋ ਸਾਰੇ, ਉਹ ਵੀ ਬਾਹਰਲੇ ਸੂਬਿਆਂ ਨੂੰ ਦੇਈ ਜਾਂਦੇ ਹੋ। ਕੋਈ ਸਰਕਾਰੀ ਸਕੀਮ ਆਉਂਦੀ ਹੈ ਯਾਰ, ਸਾਨੂੰ ਤਾਂ ਮੰਗਤੇ ਬਣਾ ਕੇ ਰੱਖਤਾ। ਆਹ ਸੜਕਾਂ ਬਣਾਉਣ ਖਾਤਰ ਅਸੀਂ ਸੜਕਾਂ, ਗਲੀਆਂ ਨਾਲੀਆਂ 'ਚ ਹੀ ਤੁਰੇ ਫਿਰਦੇ ਹਾਂ। ਅੱਗੇ ਸਾਡਾ ਹਲਕਾ ਗਿੱਲ ਆ। ਪਹਿਲਾਂ ਤੁਹਾਨੂੰ ਮੈਂ ਹਾਲਤ ਦਿਖਾਉਣਾ ਸੜਕਾਂ ਦੀ। ਆਹ ਵੱਖ-ਵੱਖ ਬੈਟਾਂ ਲਾਈਆਂ ਨੇ, ਦੇਖਿਓ ਲੋਕਾਂ ਦੇ ਕੀ ਕਿਵੇਂ ਚੀਕ ਚਿਹਾੜਾ ਪਿਆ ਹੋਇਆ ਯਾਰ।
ਆਪਣੇ ਇੱਥੋਂ ਸ਼ੁਰੂ ਹੋ ਜਾਂਦੀ ਹੈ, ਡੇਹਲੋਂ ਤੋਂ ਲੈ ਕੇ ਸ਼ੰਕਰ ਤੱਕ ਬੁਰਾ ਹਾਲ ਹੀ ਹੈ।
ਅੱਗੇ?
ਅੱਗੇ ਬਾਕੀ ਤਾਂ ਲਿੰਕ ਰੋਡ ਨੇ।
ਨਹੀਂ, ਜਿਵੇਂ ਇਹ ਆਪਣੀ ਸਰਕਾਰ ਕਹਿੰਦੀ ਹੈ ਮੈਂ ਵੀ ਲੈਂਡ ਪੂਲਿੰਗ ਨੀਤੀ ਲਿਆ ਕੇ ਬਿਲਡਿੰਗਾਂ ਬਣਾਉਣੀਆਂ ਨੇ, ਉਹਦੇ ਬਾਰੇ ਲੱਗਦਾ ਨਹੀਂ ਵੀ ਪਹਿਲਾਂ ਇਹ ਵਿਕਾਸ ਕੀਤਾ ਜਾਣਾ ਜ਼ਰੂਰੀ ਹੈ ਕਿ ਪਹਿਲਾਂ ਉਹ ਬਿਲਡਿੰਗਾਂ ਬਣਾਉਣੀਆਂ ਜ਼ਰੂਰੀ ਹੈ?
ਇਹ ਤਾਂ ਜੀ ਹੁਣ ਸੜਕਾਂ ਜ਼ਰੂਰੀ ਨਾ, ਬਿਲਡਿੰਗਾਂ ਤਾਂ ਬਣੀ ਜਾਂਦੀਆਂ ਨੇ, ਸੜਕਾਂ ਜ਼ਰੂਰੀ।
ਕੀ ਕਹਿਣਾ ਵੀ ਤੇਰਾ ਸਰਕਾਰ ਇਹਦੇ ਬਾਰੇ, ਸੜਕਾਂ ਬਾਰੇ?
ਸੜਕਾਂ ਦਾ ਵੀ ਬਹੁਤ ਬੁਰਾ ਹਾਲ ਆ ਵੀਰੇ।
ਹਾਂ
ਰੋਜ਼ ਗੱਡੀਆਂ ਟੁੱਟਦੀਆਂ ਨੇ, ਭੱਜਦੀਆਂ ਨੇ। ਆਹ ਦੇਖ ਲਓ ਤੁਹਾਡੇ ਸਾਹਮਣੇ ਹੀ, ਆਹ ਕਿਵੇਂ ਮੀਂਹ ਦਾ ਪਾਣੀ ਖੜਾ ਸੜਕਾਂ 'ਤੇ। ਇਹ ਰੋਜ਼ ਦੀ ਰੋਜ਼ ਟੋਏ ਵਧੀ ਜਾਂਦੇ ਨੇ।
ਹਾਂ,
ਇਹਨਾਂ ਦਾ ਵੀ ਹੱਲ ਕੀਤਾ ਜਾਵੇ। ਸਾਡੀਆਂ ਗੱਡੀਆਂ ਦੇ ਰੋਜ਼ ਨੁਕਸਾਨ ਹੁੰਦੇ ਨੇ।
ਹਾਦਸੇ ਹੀ ਵਾਪਰਦੇ ਨੇ।
ਹੈਂ, ਹਾਦਸੇ ਵਾਪਰਦੇ ਨੇ ਜੀ।
ਉਹ ਯਾਰ ਇਹ ਕਹਿੰਦੀ ਆ ਵੀ ਨੀਤੀ ਲੈ ਕੇ ਨਵਾਂ ਸ਼ਹਿਰ ਵਸਾਉਣਾ, ਵੀ ਲੈਂਡ ਪੂਲਿੰਗ ਨੀਤੀ ਲਿਆਂਦੀ ਆ।
ਪਤਾ ਨਹੀਂ ਇੱਥੇ ਕਿਹੜੀ ਨੀਤੀ ਹੈ, ਪਤਾ ਨਹੀਂ, ਪਰ ਜਿੰਨਾ ਮੈਂ ਕਹਿਣਾ ਚਾਹੁੰਦਾ ਬਸ ਇਹੀ ਹੈ ਜੀ, ਇਹ ਸੜਕਾਂ ਬਣਾਈਆਂ ਜਾਣ, ਹੋਰ ਸਾਨੂੰ ਕੁਛ ਨਹੀਂ ਚਾਹੀਦਾ।
ਠੀਕ।
ਗੱਡੀਆਂ ਦਾ ਰੋਜ਼ ਨੁਕਸਾਨ ਹੁੰਦਾ, ਸਾਡੇ ਟਾਇਰ ਪੈਂਚਰ ਹੁੰਦੇ ਨੇ, ਕਦੇ ਪਟਾ ਟੁੱਟ ਜਾਂਦਾ ਗੱਡੀ ਦਾ। ਅਸੀਂ ਤਾਂ ਬਹੁਤ ਪਰੇਸ਼ਾਨ ਆ ਜੀ ਸੜਕਾਂ ਤੋਂ।
ਜ਼ਰੂਰ ਬਾਈ, ਲੈ ਸਰਕਾਰ ਬਾਰੇ ਮੁੰਡੇ ਦੇ ਵੀ ਭਾਈ ਮੰਗ ਆ ਇਹਦੀ। ਬਹੁਤ
ਡੇਹਲੋਂ ਤੋਂ ਲੈ ਕੇ ਪੱਖੋਵਾਲ ਤਾਈਂ ਰੋਡ ਬਹੁਤ ਟੁੱਟਿਆ ਜੀ, ਬਹੁਤ ਬੁਰਾ ਹਾਲ ਹੈ।
ਤੁਹਾਨੂੰ ਕੀ ਕੀ ਪ੍ਰੋਬਲਮ ਆਉਂਦੀ ਉਹਦੀ?
ਬਹੁਤ ਜ਼ਿਆਦਾ ਪ੍ਰੋਬਲਮ ਹੈ ਜੀ। ਬੱਚੇ ਦੇ ਸੱਟ ਪੇਟ ਲੱਗ ਸਕਦੀ, ਗੱਡੀਆਂ ਦਾ ਪਟਾ ਵੀ ਟੁੱਟ ਸਕਦਾ, ਹਾਦਸਾ ਵੀ ਹੋ ਸਕਦਾ ਕੋਈ।
ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਡੇਹਲੋਂ ਤੋਂ ਲੈ ਕੇ ਪੱਖੋਵਾਲ ਤੱਕ ਜਿਹੜਾ ਰੋਡ ਆ, ਉਹ ਬਹੁਤ ਜਾ ਕੇ ਉਹਦੀ ਖਸਤਾ ਹਾਲਤ ਹੋਈ ਪਈ ਆ। ਉੱਥੋਂ ਸਕੂਲੀ ਬੱਸਾਂ ਵੀ ਜਾਂਦੀਆਂ ਨੇ, ਟਰਾਲੇ ਵੀ ਜਾਂਦੇ ਆ ਅਤੇ ਰਸਤੇ ਦੇ ਵਿੱਚ ਬਹੁਤ ਮੁਸ਼ਕਲਾਂ ਆਉਂਦੀਆਂ ਨੇ। ਇੱਕ ਵਾਰ ਤਾਂ ਪਿੱਛੇ ਜਿਹੇ ਹੋ ਗਏ 5-7 ਦਿਨ ਉੱਥੇ ਬੱਚਾ ਗਿਰ ਗਿਆ ਸੀ ਅਤੇ ਬਹੁਤ ਸਾਰੇ ਸੱਟਾਂ ਲੱਗੀਆਂ। ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਸਾਡੇ MLA ਸਾਹਿਬ ਨੂੰ ਵੀ ਇਹ ਜਲਦ ਤੋਂ ਜਲਦ ਸਾਡੀਆਂ ਜਿਹੜੀਆਂ ਸੜਕਾਂ ਨੇ ਆਲੇ ਦੁਆਲੇ ਪਿੰਡਾਂ ਦੀਆਂ, ਤੁਰੰਤ ਇਹ ਬਣਾਈਆਂ ਜਾਣ, ਇਹਨਾਂ ਬਾਰੇ ਧਿਆਨ ਦਿੱਤਾ ਜਾਵੇ। ਸੋ ਅਸੀਂ ਧੰਨਵਾਦ ਕਰ।
ਬੱਚੇ ਦੇ ਸੱਟ ਲੱਗੇ ਵੀ ਕਹਿਣਗੇ ਡਰਾਈਵਰ ਦੀ ਗਲਤੀ ਹੈ। ਡਰਾਈਵਰ ਦੀ ਉੱਥੇ ਤੇ ਗਲਤੀ ਕੋਈ ਨਹੀਂ ਹੈਗੀ, ਸੜਕਾਂ ਤਾਂ ਹੈ ਹੀ ਨਹੀਂ। ਆ ਬੁਲਾਰਾ ਸਾਰਾ ਸੜਕ ਟੁੱਟੀ ਹੋਈ ਆ, ਆ ਸੰਗੋਵਾਲ ਰੋਡ ਸਾਰਾ ਟੁੱਟਿਆ ਹੋਇਆ।
ਨਹੀਂ, ਸੰਗਵਾਲ ਦਾ ਖੁਦ MLA ਆਪ ਆ।
ਉਹ ਖੁਦ ਨਹੀਂ ਦੇਖਦਾ ਹੈਗਾ, ਉਹ ਵੀ ਤਾਂ ਲੰਘਦਾ ਹੋਊ ਕਾਰ ਲੈ ਕੇ ਉਹਦੇ ਵਿੱਚ ਹੀ।
ਕੀ ਮੰਗ ਕਰਦੇ ਹੋ ਉਹਦੇ ਬਾਰੇ?
ਉਹਦੇ ਬਾਰੇ ਕਹਿੰਦੇ ਆ ਵੀ ਬਣਾਓ ਉਹਨੂੰ।
ਹਾਂਜੀ, ਅਸੀਂ ਆਪਣੇ ਆਪ ਡੇਹਲੋਂ ਤੋਂ ਲੈ ਕੇ ਗੁੱਜਰਾਂਵਾਲਾ ਤੱਕ ਪੂਰੀ ਸੜਕ ਖਰਾਬ ਆ ਜੀ। ਇਹਦੀ ਕੋਈ ਬੰਦੋਬਸਤ ਨਹੀਂ ਕਰ ਰਿਹਾ ਜੀ। MP ਆ ਕੇ ਦੇਖ ਕੇ ਚਲੇ ਜਾਂਦੇ, ਮੁੜ ਕੇ ਬਣਾਉਂਦੇ ਹੈ ਨਹੀਂ ਜੀ। ਇੰਨੀ ਕੁ ਪਰਤ ਹੈ।
ਸੋ ਇਹ ਰਿਪੋਰਟ ਆਪ ਜੀ ਸਾਹਮਣੇ ਪੇਸ਼ ਕੀਤੀ ਸੀ। ਆਸ ਆ ਵੀ ਸਰਕਾਰ ਧਿਆਨ ਦਊਗੀ ਇੱਧਰ। ਪੰਜਾਬੀਆਂ ਦੀ ਸੋਚ ਦੇ ਉੱਤੇ ਖਰੇ ਉਤਰੋ ਯਾਰ। ਉਹਨਾਂ ਦੇ ਸੁਪਨੇ ਬਹੁਤ ਤੁਹਾਨੂੰ ਆਸਾਂ ਨਾਲ ਸਰਕਾਰ ਬਣਾਈ ਸੀ। ਇਹ ਤੁਹਾਨੂੰ ਆਮ ਘਰਾਂ ਦੇ ਮੁੰਡਿਆਂ ਨੂੰ ਸੱਤਾ ਦੇ ਵਿੱਚ ਲੈ ਕੇ ਆਂਦਾ, ਤੁਹਾਨੂੰ ਪਾਵਰਾਂ ਦਿੱਤੀਆਂ ਨੇ। ਇਹ ਪਾਵਰਾਂ ਨੂੰ ਲੋਕਾਂ ਦੇ ਪੱਖ ਵਿੱਚ, ਲੋਕਾਂ ਦੇ ਹਿੱਤਾਂ ਦੇ ਲਈ ਵਰਤੋਂ ਕਰੋ। ਲੋਕਾਂ ਨੂੰ ਬੇਘਰੇ ਜਾਂ ਬੇਜ਼ਮੀਨੇ ਅਤੇ ਉਹਨਾਂ ਨੂੰ ਹਿੰਸਕ ਬਣਾਉਣ ਦੇ ਰਾਹ ਨਾ ਤੁਰੋ। ਇਹਦੇ ਨਤੀਜੇ ਭਿਆਨਕ ਨਿਕਲਣਗੇ। ਪੰਜਾਬੀਆਂ ਨਾਲ ਜਿਨ੍ਹਾਂ ਨੇ ਵੀ ਛੇੜਛਾੜ ਕੀਤੀ ਆ, ਕੋਈ ਸੁਖੀ ਨਹੀਂ ਰਿਹਾ ਇਹਨਾਂ ਨੂੰ ਤੰਗ ਕਰਕੇ। ਜੇ ਆਪ ਤੰਗ ਹੁੰਦੇ ਨੇ ਤਾਂ ਫਿਰ ਇਹ ਕਿਸੇ ਨੂੰ ਵੀ ਨਹੀਂ ਸੌਖਾ ਰਹਿਣ ਦਿੰਦੇ। ਸੋ ਬੇਨਤੀ ਆ, ਇਹਨਾਂ ਨਾਲ ਦੁਸ਼ਮਣੀ ਨਾ ਕਮਾਓ, ਇਹ ਪਿਆਰ ਵਾਲੇ ਬੰਦੇ ਨੇ, ਇਹਨਾਂ ਨਾਲ ਪਿਆਰ ਨਾਲ ਨਿਬੜੋ ਅਤੇ ਆਹ ਜਿਹੜੀਆਂ ਫਾਲਤੂ ਦੇ ਮੁੱਦੇ ਭੜਕਾਏ ਹੋਏ ਨੇ, ਇਹਨਾਂ ਨੂੰ ਬੰਦ ਕਰੋ। ਪੰਜਾਬ ਦੇ ਵੱਲ ਧਿਆਨ ਦਿਓ। ਬਹੁਤ ਸਾਰੇ ਮੁੱਦੇ ਹੋਏ ਨੇ, ਬੇਅਦਬੀਆਂ ਦੇ ਮੁੱਦੇ ਨੇ, ਬੇਰੁਜ਼ਗਾਰੀਆਂ ਦੇ ਨੇ, ਨਸ਼ੇ ਖਤਮ ਨਹੀਂ ਹੋਏ, ਖਸਖਾਸ ਦੀ ਖੇਤੀ ਆ, ਉਹ ਪੰਜਾਬ 'ਚ ਲਾਗੂ ਕਰ ਦਿਓ। ਜੇ ਨਹੀਂ ਲੀਗਲ ਕਰ ਸਕਦੇ ਤਾਂ ਜਿਹੜੇ ਪੋਸਤ ਖਾਂਦੇ ਨੇ ਉਹਨਾਂ ਦੇ ਕਾਰਡ ਬਣਵਾ ਦਿਓ, ਤਾਂ ਨਸ਼ਾ ਖਤਮ ਹੋਣਾ। ਵੱਡੇ ਵੱਡੇ ਮੁਲਕ ਹੰਭ ਗਿਆ, ਕਿਸੇ ਤੋਂ ਨਸ਼ਾ ਖਤਮ ਨਹੀਂ ਹੋਇਆ। ਧੰਨਵਾਦ ਆ। ਬਾਕੀ ਦੋਸਤੋ, ਜੇ ਗੱਲਾਂ ਸਹੀ ਲੱਗਦੀਆਂ ਨੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਯਾਰ। ਬੇਨਤੀ ਆ, ਸਰਕਾਰ ਦੇ ਜੋ ਨਿਕੰਮੇ ਕਾਰੇ ਨੇ ਉਹਨਾਂ ਦੇ ਖਿਲਾਫ ਆਵਾਜ਼ ਬੁਲੰਦ ਕਰਨ ਦੇ ਵਿੱਚ ਹੌਸਲਾ ਮਿਲਦਾ ਸਾਨੂੰ। ਧੰਨਵਾਦ, ਸਤਿ ਸ੍ਰੀ ਅਕਾਲ।